ਦੂਏ ਪਾਸੇ ਮੁੱਖ ਮੰਤਰੀ ਜੀ ਜਾ ਕੇ ਹੋਰਾਂ ਸਟੇਟਾਂ 'ਚ ਝੂਠ ਬੋਲ ਰਹੇ ਆ। ਠੀਕ ਹੈ, ਤੁਸੀਂ ਨਹੀਂ ਬਹਾਲ ਕੀਤੀ, ਤੁਸੀਂ ਕਹੋ। ਗੁਜਰਾਤ 'ਚ ਜਾ ਕੇ ਸਾਡੇ, ਮੈਂ ਸਮਝਦਾ ਉਹ ਜਦੋਂ ਝੂਠ ਬੋਲਦੇ ਆ, ਉਹ ਕੱਲਾ ਝੂਠ ਨਹੀਂ ਬੋਲਦੇ, ਪੰਜਾਬ ਦੇ 2 ਲੱਖ ਮੁਲਾਜ਼ਮਾਂ ਦੇ ਜਿਹੜੇ ਜ਼ਖਮ ਹੈ ਉਹਨਾਂ ਤੇ ਲੂਣ ਛਿੜਕ ਰਹੇ ਹੁੰਦੇ। ਮੁੱਖ ਮੰਤਰੀ ਜੀ, ਤੁਸੀਂ ਜਦੋਂ ਦੂਜੀਆਂ ਸਟੇਟਾਂ ਵਿੱਚ ਜਾ ਕੇ, ਹਰਿਆਣੇ 'ਚ ਜਾ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਪੰਜਾਬ 'ਚ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਹੈ। ਇੰਨਾ ਮੁੱਖ ਮੰਤਰੀ ਔਰ ਫਰੇਬੀ ਮੁੱਖ ਮੰਤਰੀ ਅਸੀਂ ਅੱਜ ਤੱਕ ਨਹੀਂ ਦੇਖਿਆ। ਪੰਜਾਬ 'ਚ ਅੱਜ ਵੀ ਜਿਹੜੇ ਮੁਲਾਜ਼ਮ ਰਿਟਾਇਰ ਹੋ ਰਹੇ ਨੇ, 2000, 3000 ਪੈਨਸ਼ਨ ਲੈ ਰਹੇ ਨੇ। ਆ ਸਾਥੀ ਮੇਰੇ ਕੁਲਦੀਪ ਵਾਲੀਆ ਜੀ, ਸਾਡੇ ਜਲੰਧਰ ਦੇ ਕਨਵੀਨਰ ਖੜੇ ਆ ਮੇਰੇ ਪਿੱਛੇ, ਮਾਤਰ 5000 ਪੈਨਸ਼ਨ ਲੱਗੀ ਹੈ। ਤੁਸੀਂ ਆਪ ਸੋਚੋ, ਜਦ ਕਿ 3700 ਰੁਪਏ ਦੇ ਉਹਨਾਂ ਦੇ ਦਵਾਈਆਂ ਦੇ ਖਰਚੇ ਹੈ। ਸੋ ਇਸ ਤਰ੍ਹਾਂ ਇੱਕ ਸਾਥੀ ਦੀ ਕਹਾਣੀ ਨਹੀਂ, ਅਨੇਕਾਂ ਜਿਹੜੇ ਐਨਪੀਐਸ ਤਹਿਤ ਰਿਟਾਇਰ ਹੋ ਰਹੇ ਆ, ਉਹ 3000, 3500 ਲੈ ਕੇ ਪੈਨਸ਼ਨਾਂ ਘਰ ਬਹਿ ਰਹੇ ਆ। ਦੂਏ ਪਾਸੇ ਮੁੱਖ ਮੰਤਰੀ ਜੀ ਜਾ ਕੇ ਹੋਰਾਂ ਸਟੇਟਾਂ 'ਚ ਝੂਠ ਬੋਲ ਰਹੇ ਆ। ਠੀਕ ਹੈ, ਤੁਸੀਂ ਨਹੀਂ ਬਹਾਲ ਕੀਤੀ, ਤੁਸੀਂ ਕਹੋ। ਗੁਜਰਾਤ 'ਚ ਜਾ ਕੇ ਸਾਡੇ, ਮੈਂ ਸਮਝਦਾ ਉਹ ਜਦੋਂ ਝੂਠ ਬੋਲਦੇ ਆ, ਉਹ ਕੱਲਾ ਝੂਠ ਨਹੀਂ ਬੋਲਦੇ, ਪੰਜਾਬ ਦੇ 2 ਲੱਖ ਮੁਲਾਜ਼ਮਾਂ ਦੇ ਜਿਹੜੇ ਜ਼ਖਮ ਹੈ ਉਹਨਾਂ ਤੇ ਲੂਣ ਛਿੜਕ ਰਹੇ ਹੁੰਦੇ। ਮੁੱਖ ਮੰਤਰੀ ਜੀ, ਤੁਸੀਂ ਜਦੋਂ ਦੂਜੀਆਂ ਸਟੇਟਾਂ ਵਿੱਚ ਜਾ ਕੇ, ਹਰਿਆਣੇ 'ਚ ਜਾ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਪੰਜਾਬ 'ਚ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਹੈ। ਇੰਨਾ ਹੀ ਨਹੀਂ, ਇਹਨਾਂ ਦਾ ਜਿਹੜਾ ਸੁਪਰੀਮੋ ਅਰਵਿੰਦ ਕੇਜਰੀਵਾਲ ਹੈ, ਉਹ ਵੀ ਜਿਹੜੀਆਂ ਸਟੇਟਾਂ ਵਿੱਚ ਜਾ ਰਿਹਾ, ਉਹ ਹੀ ਕਹਿ ਰਿਹਾ, "देखिए, हमने पंजाब में बहाल कर दी, जहां भी जीत गए तो ਬਹਾਲ ਕਰ ਦਾਂਗੇ।" ਲੇਕਿਨ ਅਸੀਂ ਨੈਸ਼ਨਲ ਪੱਧਰ ਤੇ ਵੀ ਕੰਮ ਕਰਦੇ ਹਾਂ। ਅਸੀਂ ਦੂਜੀਆਂ ਸਟੇਟਾਂ ਦੇ ਮੁਲਾਜ਼ਮਾਂ ਨੂੰ ਸਾਫ਼ ਸੁਨੇਹਾ ਦੇ ਚੁੱਕੇ ਹਾਂ ਬਈ ਅਸੀਂ ਗਲਤੀ ਕਰ ਲਈ ਪੰਜਾਬੀਆਂ ਨੇ, ਇਹ ਆਪ ਨੂੰ ਮੁੜ ਕੇ ਨਾ ਲਾਇਓ, ਕਿਉਂਕਿ ਇਹ ਸਭ ਤੋਂ ਝੂਠੀ ਤੇ ਧੋਖੇਬਾਜ਼ ਤੇ ਫਰੇਬੀ ਸਰਕਾਰ ਹੈ। ਅਸੀਂ ਲਗਾਤਾਰ 12 ਸਾਲਾਂ ਤੋਂ ਇਸ ਮੁੱਦੇ ਤੇ ਸੰਘਰਸ਼ ਕਰ ਰਹੇ ਹਾਂ ਔਰ 12 ਸਾਲਾਂ ਤੋਂ ਚਾਹੇ ਉਹ ਪਹਿਲਾਂ ਅਕਾਲੀਆਂ ਦੀ ਸਰਕਾਰ ਸੀ, ਚਾਹੇ ਕਾਂਗਰਸ ਦੀ ਸਰਕਾਰ ਸੀ, ਹੁਣ ਆਪ ਦੀ ਸਰਕਾਰ ਹੈ, ਲਗਾਤਾਰ ਲਾਰੇ ਮਿਲੇ ਹੈ। ਲਾਰਿਆਂ ਤੋਂ ਸਿਵਾਏ ਪੁਰਾਣੀ ਪੈਨਸ਼ਨ ਨਹੀਂ ਮਿਲੀ। ਪੁਰਾਣੀ ਪੈਨਸ਼ਨ, ਸਾਨੂੰ ਇਸ ਗੱਲ ਦਾ ਪਤਾ, ਅਸੀਂ ਲਗਾਤਾਰ ਸਾਂਝੇ ਫਰੰਟ ਦਾ ਹਿੱਸਾ ਹੈ ਔਰ ਕੋਸ਼ਿਸ਼ ਹੈ ਹਿੱਸਾ ਰਵਾਂਗੇ, ਕਿਉਂਕਿ ਸਾਨੂੰ ਇਸ ਗੱਲ ਦਾ ਗਿਆਨ ਹੈ ਵੀ ਸਾਂਝੇ ਸੰਘਰਸ਼ਾਂ ਤੋਂ ਬਿਨਾਂ ਅੱਗੇ ਨਹੀਂ ਵਧਿਆ ਜਾਣਾ। ਅੱਜ ਵੀ ਪੁਰਾਣੀ ਪੈਨਸ਼ਨ ਬਹਾਲੀ ਦੇ ਸੰਘਰਸ਼ ਕਮੇਟੀ ਦੇ ਵੱਡੀ ਗਿਣਤੀ ਵਿੱਚ ਸਾਥੀ ਸ਼ਾਮਲ ਹੋਏ ਆ। ਉਹਦਾ ਕਾਰਨ ਇੱਕ ਹੈ ਕਿ ਸਾਡੇ ਅੱਗੇ ਬੁਢਾਪੇ ਦਾ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਹੈ ਬਈ ਹੁਣ ਤਾਂ ਜਿਹੜੇ 60-70 ਹਜ਼ਾਰ ਤਨਖਾਹ ਲੈ ਰਹੇ ਨੇ, ਜਦੋਂ 4000 ਪੈਨਸ਼ਨ ਹੋ ਜਾਏਗੀ, 5000 ਪੈਨਸ਼ਨ ਹੋਏਗੀ, ਫਿਰ ਕਿਵੇਂ ਗੁਜ਼ਾਰਾ ਹੋਏਗਾ? ਸੋ ਇਹ ਵੱਡਾ ਪ੍ਰਸ਼ਨ ਹੈ। ਮੁਰਦਾਬਾਦ, ਮੁਰਦਾਬਾਦ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਸੋ ਇਸ ਕਰਕੇ ਮੈਂ ਸਾਰੇ ਪੰਜਾਬ ਦੇ ਐਨਪੀਐਸ ਕਰਮਚਾਰੀਆਂ ਨੂੰ ਬੇਨਤੀ ਕਰਦਾ ਕਿ ਫਰੇਬੀ ਮੁੱਖ ਮੰਤਰੀ ਨਾਲ ਜਿਵੇਂ ਤੁਸੀਂ ਸੱਤਾ ਤੇ ਬਹਾਇਆ, ਇਹ ਯਾਦ ਰੱਖਣਾ ਮੁੱਖ ਮੰਤਰੀ ਜੀ, ਜਿਹੜੇ ਮੁਲਾਜ਼ਮ ਪੈਨਸ਼ਨਰ ਆਮ ਲੋਕਾਂ ਨੇ ਤੁਹਾਨੂੰ ਸੱਤਾ ਤੇ ਬਿਠਾਇਆ, ਉਹ ਸੱਤਾ ਤੋਂ ਲਾਹ ਵੀ ਸਕਦੇ ਐ। ਹੁਣ ਤੁਹਾਡੇ ਕੋਲ ਮੌਕਾ ਹੈ, ਚਾਰ ਜਿਮਨੀ, ਇੱਕ ਜਿਮਨੀ ਚੋਣ ਲੰਘਾ ਲਈ ਹੈ, ਚਾਰ ਜਿਮਨੀ ਚੋਣਾਂ ਆ ਰਹੀਆਂ ਨੇ। ਆਹ ਚੱਬੇਵਾਲ ਵਿੱਚ ਅਸੀਂ ਥਈਆ ਕੀਤਾ ਹੋਇਆ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਨੇ, ਮੈਂ ਸਾਂਝੇ ਫਰੰਟ ਨੂੰ ਵੀ ਕਹੂੰਗਾ ਇਹ ਜ਼ਰੂਰ ਪਾਸ ਕਰਨ। ਅਸੀਂ ਪਿੰਡ ਪਿੰਡ ਵਿੱਚ ਘੁੰਮਾਂਗੇ, ਮਸ਼ਾਲ ਮਾਰਚ ਕਰਾਂਗੇ, ਪਰ ਹੁਣ ਭੁੱਲ ਜਾਣ ਪੰਜਾਬ 'ਚ ਇਹਨਾਂ ਨੇ ਜਿੱਤਣਾ। ਸਾਡਾ ਇਸ ਗੱਲ ਦਾ ਦ੍ਰਿੜ ਸੰਕਲਪ ਹੈ। ਇੱਕ ਸਾਡੇ ਨਾਲ ਧੋਖੇ ਨਾਲ ਮੁੱਖ ਮੰਤਰੀ ਲੈ ਗਿਆ ਜਲੰਧਰ ਵੈਸਟ ਦੀ ਸੀਟ, ਪਰ ਹੁਣ ਜਿੱਥੇ ਵੀ ਸਾਡਾ ਐਨਪੀਐਸ ਕਰਮਚਾਰੀ ਬੈਠਾ, ਜਿੱਥੇ ਵੀ ਸਾਡਾ ਮੁਲਾਜ਼ਮ ਬੈਠਾ, ਜਿੱਥੇ ਵੀ ਸਾਡਾ ਪੈਨਸ਼ਨਰ ਬੈਠਾ, ਉਹਨੂੰ ਕਵਾਂਗੇ ਵੀ ਤੁਸੀਂ ਸਿਪਾਹੀ ਨਹੀਂ, ਤੁਸੀਂ ਲੀਡਰ ਬਣ ਕੇ ਪਿੰਡ ਦੇ ਵਿੱਚ ਵਿਚਰੋ, ਸ਼ਹਿਰ ਦੇ ਵਿੱਚ ਵਿਚਰੋ। ਅਸੀਂ ਨਵਾਂ ਇਤਿਹਾਸ ਪੰਜਾਬ ਵਿੱਚ ਲਿਖਣਾ। ਇਸ ਆਪ ਸਰਕਾਰ ਨੂੰ ਹੁਣ ਅਸੀਂ ਕਿਸੇ ਵੀ ਹਾਲ ਵਿੱਚ ਜਿੱਤਣ ਨਹੀਂ ਦੇਣਾ। ਇਹਨਾਂ ਸ਼ਬਦਾਂ ਨਾਲ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।